diwali ਦਾ ਤਿਉਹਾਰ ਆਉਂਦਾ ਹੈ ਤਾਂ ਸਭ ਤੋਂ ਪਹਿਲੀ ਗੱਲ ਜਿਹੜੀ ਦਿਮਾਗ ਦੇ ਵਿੱਚ ਆਉਂਦੀ ਹੈ, ਉਹ ਪਟਾਕਿਆਂ ਦੀ ਹੈ, ਆਤਿਸ਼ਬਾਜ਼ੀ ਦੀ ਹੈ, ਫੁੱਲਝੜੀਆਂ ਦੀ ਹੈ ਕਿ ਕਿੱਦਾਂ ਲੋਕੀ ਇੰਜੋਏ ਕਰਦੇ ਨੇ ਪਟਾਕਿਆਂ ਨੂੰ, ਆਤਿਸ਼ਬਾਜ਼ੀ ਨੂੰ diwali ਦੇ ਮੌਕੇ। ਪਰ ਪਿਛਲੇ ਕੁਝ ਇੱਕ ਸਾਲਾਂ ਤੋਂ ਜਿਹੜਾ ਪੋਲਿਊਸ਼ਨ ਦੇ ਕਰਦੇ ਇਸ ਮੁੱਦੇ ਤੇ ਬਹੁਤ ਵੱਡੀ ਬਹਿਸ ਚੱਲੀ ਹੋਈ ਹੈ ਕਿ ਪਟਾਕੇ ਚੱਲਣੇ ਚਾਹੀਦੇ diwali ਤੇ ਜਾਂ ਨਹੀਂ ਚੱਲਣੇ ਚਾਹੀਦੇ। ਤੇ ਇਸ ਸਾਲ ਜਿਹੜਾ ਹੈ ਬਹੁਤੀਆਂ ਸਟੇਟ ਗਵਰਨਮੈਂਟਸ ਨੇ ਜਿਹੜਾ ਹੈ ਪਟਾਕੇ ਜਿਹੜਾ ਹੈ ਬੈਨ ਕਰਤੇ ਨੇ ਕਰੋਨਾ ਵਾਇਰਸ ਦੇ ਚਲਤੇ। ਤੇ ਕੱਲ ਪਿਛਲੇ ਕੱਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਇੱਕ ਆਰਡਰ ਕੱਢਿਆ ਹੈ ਕਿ ਜਿਹੜੇ ਸਟੇਟਸ ਦੇ ਵਿੱਚ ਪਿਛਲੇ ਸਾਲ ਏਅਰ ਕੁਆਲਿਟੀ ਜਿਹੜੀ ਸੀਗੀ ਪੂਅਰ ਸੀਗੀ, ਪੂਅਰ ਤੇ ਵੈਰੀ ਪੂਅਰ ਸੀਗੀ, ਉੱਥੇ ਉਹਨਾਂ ਨੇ ਨੈਸ਼ਨਲ ਲੈਵਲ ਤੇ ਬੈਨ ਲਾਤਿਆ ਹੈ ਪਟਾਕਿਆਂ ਤੇ। ਪੰਜਾਬ ਹਾਲਾਂਕਿ ਇਹੋ ਜਿਹਾ ਸਟੇਟ ਹੈ ਜਿੱਥੇ ਹਜੇ ਤੱਕ ਜਿਹੜਾ ਹੈ ਇੱਕ ਕੰਪਲੀਟ ਬੈਨ ਜਿਹੜਾ ਹੈ ਸਰਕਾਰ ਨੇ ਨਹੀਂ ਲਾਇਆ ਹੈ ਤੇ ਐਨਜੀਟੀ ਨੂੰ ਕਿਹਾ ਹੈ ਕਿ ਅਸੀਂ ਬੈਨ ਨਹੀਂ ਲਾਵਾਂਗੇ। ਅਸੀਂ ਇਸ ਟਾਈਮ ਖੜੇ ਨੇ ਕੁਰਾਲੀ ਦੇ ਵਿੱਚ ਜਿਹੜੀ ਹੋਲਸੇਲ ਮਾਰਕੀਟ ਪਟਾਕਿਆਂ ਦੀ ਹੈਗੀ ਉੱਥੇ, ਤੇ ਉੱਥੇ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਪਟਾਕਿਆਂ ਦੀ ਸੇਲ ਹੋ ਰਹੀ ਹੈ ਤੇ ਕੀ ਪਟਾਕਾ ਮਾਰਕੀਟ ਦੇ ਵਿੱਚ ਰੁਝਾਨ ਹੈਗੇ ਤੇ ਟ੍ਰੇਡਰਸ ਕੀ ਕਹਿ ਰਹੇ ਨੇ ਕਿ ਇਹ ਸਾਰਾ ਮਾਹੌਲ ਜਿਹੜਾ ਹੈ ਬਣ ਰਿਹਾ ਪਟਾਕਿਆਂ ਨੂੰ ਲੈ ਕੇ ਪੋਲੂਸ਼ਨ ਦੇ ਕੰਸਰਨਿੰਗ, ਉਹਨਾਂ ਦਾ ਕੀ ਕਹਿਣਾ ਹੈ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਦੁਕਾਨ ਇੱਥੇ ਹੋਲਸੇਲ ਦੀ ਦੁਕਾਨ ਹੈਗੀ ਏ ਕੁਰਾਲੀ ਦੇ ਵਿੱਚ, ਜਿੱਥੇ ਕਸਟਮਰਸ ਆ ਰਹੇ ਨੇ, ਪਟਾਕੇ ਸਜੇ ਨੇ ਤੇ ਵੱਖ-ਵੱਖ ਬ੍ਰਾਂਡਸ ਦੇ ਛੋਟੇ ਵੱਡੇ ਪਟਾਕੇ, ਤੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਉਸ ਨੂੰ ਅਟਰੈਕਟ ਕਰਨ ਵਾਸਤੇ ਵੀ ਪਟਾਕਿਆਂ ਦੇ ਵਿੱਚ ਉਹ ਬਣੇ ਨੇ ਸਪੈਸ਼ਲ, ਤੇ ਰੰਗ ਬਿਰੰਗੇ ਪੈਕੇਟਸ ਦੇ ਵਿੱਚ ਇਹਨਾਂ ਨੂੰ ਪੈਕ ਕੀਤਾ ਗਿਆ ਹੈ। ਤੇ ਕਸਟਮਰਸ ਜਿਹੜੇ ਹੈਗੇ ਕਸਟਮਰਸ ਜਿਹੜੇ ਹੈਗੇ ਉਹ ਇੱਥੇ ਆ ਰਹੇ ਨੇ ਤੇ ਪਟਾਕੇ ਜਿਹੜਾ ਹੈ ਉਹ ਖਰੀਦ ਕੇ ਲੈ ਜਾ ਰਹੇ ਵੱਖ-ਵੱਖ ਹਿੱਸਿਆਂ ਨੂੰ ਸਟੇਟ ਦੇ ਜਾਂ ਬਾਕੀ ਸਟੇਟਸ ਦੇ ਵੀ। ਤੇ ਤੁਸੀਂ ਦੇਖ ਸਕਦੇ ਹੋ ਕਿ ਹਲਚਲ ਹੈਗੀ ਇਸ ਦੁਕਾਨ ਦੇ ਵਿੱਚ। ਪਰ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਇੱਥੇ ਦੇ ਪਟਾਕਾ ਵਪਾਰੀ ਨੇ ਉਹਨਾਂ ਦੇ ਨਾਲ ਅਸੀਂ ਜਿਹੜੀ ਗੱਲ ਕੀਤੀ ਹੈ ਹੁਣ ਤੱਕ ਫਿਲਹਾਲ, ਉਹ ਕਹਿੰਦੇ ਕਿ ਇਹ ਫਿਲਹਾਲ ਜਿਹੜਾ ਹੈਗਾ ਇਹ ਰੁਝਾਨ ਜਿਹੜਾ ਹੈਗਾ ਉਹ ਕਾਫੀ ਉਹ ਹੈਗਾ, ਕਿਉਂਕਿ ਇਸ ਇਸ਼ੂ ਤੇ ਬਹੁਤ ਵੱਡੀ ਉਹ ਹੋ ਰਹੀ ਹੈ ਕਿ ਪਟਾਕੇ ਚੱਲਣੇ ਚਾਹੀਦੇ ਜਾਂ ਨਹੀਂ ਚੱਲਣੇ ਚਾਹੀਦੇ। ਅਸੀਂ ਇੱਥੇ ਗੱਲ ਵੀ ਕਰਾਂਗੇ ਪਟਾਕਾ ਵਪਾਰੀਆਂ ਨਾਲ। ਤੁਸੀਂ ਦੇਖ ਸਕਦੇ ਹੋ ਕਿ ਚਹਿਲ ਪਹਿਲ ਹੈਗੀ ਦੁਕਾਨ ਦੇ ਵਿੱਚ, ਬਟ ਐਕਚੁਅਲ ਸਿਚੁਏਸ਼ਨ ਕੀ ਹੈ ਵਪਾਰ ਦੀ ਪਟਾਕਿਆਂ ਦੀ ਉਸ ਨੂੰ ਲੈ ਕੇ, ਕਿ ਜਿਸ ਤਰੀਕੇ ਦਾ ਪੋਲਿਊਸ਼ਨ ਨੂੰ ਲੈ ਕੇ ਇੱਕ ਬਹੁਤ ਵੱਡੀ ਡਿਬੇਟ ਚੱਲੀ ਹੈਗੀ, ਉਸ ਦੇ ਲਈ ਆਪਾਂ ਗੱਲ ਕਰਾਂਗੇ ਇੱਥੇ ਪਟਾਕਾ ਵਪਾਰੀਆਂ ਨਾਲ। ਤੇ ਸਾਡੇ ਨਾਲ ਨੇ ਬਲਵਿੰਦਰ ਸੂਦ ਜੀ ਹੈਗੇ, ਜਿਨ੍ਹਾਂ ਦੀ ਇੱਥੇ ਹੋਲਸੇਲ ਦੀ ਦੁਕਾਨ ਹੈ। ਤੇ ਬਲਵਿੰਦਰ ਜੀ, ਸਾਨੂੰ ਇਹ ਦੱਸੋ ਕਿ ਇਹ ਸਾਰਾ ਜਿਹੜਾ ਹੈ ਹੁਣ air pollution ਨੂੰ ਲੈ ਕੇ ਜਿਹੜਾ ਬਹੁਤ ਵੱਡੀ ਡਿਬੇਟ ਚੱਲੀ ਹੈ, ਪਟਾਕੇ ਚੱਲਣੇ ਚਾਹੀਦੇ ਨਹੀਂ ਚੱਲਣੇ ਚਾਹੀਦੇ, ਇਹ ਕੀ ਤੁਹਾਡੇ ਵਪਾਰ ਤੇ ਕੀ ਫਰਕ ਹੈ ਇਸ ਚੀਜ਼ ਦਾ?
ਵਪਾਰ ਤੇ ਬਹੁਤ ਹੀ ਫਰਕ ਹੈ ਜੀ। ਇਹਦੇ ਜਿਹੜਾ ਪੋਲਿਊਸ਼ਨ ਨਾਲ ਹੈ, ਇਹ ਇਸੇ ਨਾਲ ਕੋਈ ਕੰਸਰਨ ਨਹੀਂ ਹੈ। ਪਟਾਖੇ ਦਾ ਔਰ ਪੋਲਿਊਸ਼ਨ ਦਾ ਕੋਈ ਕੰਸਰਨ ਨਹੀਂ ਹੈ, ਪਰ ਉਹ ਲੋਕਾਂ ਦੀ ਇਸ ਤਰ੍ਹਾਂ ਸੋਚ ਹੈ ਵੀ ਪਤਾ ਨਹੀਂ ਕਿਆ ਅੱਗ ਲੱਗ ਜੂਗੀ ਜਾਂ ਲੋਕ ਮਰ ਜਾਊਗੇ, ਇਹਦਾ ਕੋਈ ਨਹੀਂ ਹੈ। ਇਹ ਸੈਲਫ ਇਨਫੈਕਸ਼ਨ ਨਹੀਂ ਹੈ, ਸੈਲਫ ਫ੍ਰਿਕਸ਼ਨ ਨਹੀਂ ਹੈ, ਕੋਈ ਐਸੀ ਕੁਛ ਨਹੀਂ ਹੋਣੇ ਵਾਲੀ ਬਾਤ ਨਹੀਂ ਹੈਗੀ ਹੈ। ਪਰ ਜਿਹੜੇ ਇਹਦੇ ਕੈਮੀਕਲ ਯੂਜ਼ ਹੁੰਦੇ ਹੈਗੇ ਹੈ, ਉਹ ਐਂਟਾਇਰਲੀ ਡਿਫਰੈਂਟ ਹੈ। ਜਿਸ ਲਾਈਕ ਜੈਸੇ ਪੋਟਾਸ਼ੀਅਮ ਹੈ, ਸੋਡੀਅਮ ਹੈ, ਸੋਡੀਅਮ ਕਲੋਰਾਈਡ ਹੈ, ਨਮਕ ਹੈ, ਸਲਫਰ ਹੈ, ਕੋਲਾ ਹੈ, ਔਰ ਹੈ ਜਾਂ ਐਲੂਮੀਨੀਅਮ, ਐਸੇ ਮਿਲਾ ਕੇ ਇਹਨਾਂ ਕਰਦੇ ਨੇ। ਇਹਦਾ ਕੋਈ ਪਬਲਿਕ ਨਾਲ ਕੋਈ ਹਾਰਮ ਨਹੀਂ ਹੈ, ਪਰ ਇਸ ਨਾਲ ਐਡਮਿਨਿਸਟ੍ਰੇਟਰ ਨੂੰ ਬਹੁਤ ਘੱਟ ਪਤਾ ਹੁੰਦਾ ਹੈ, ਇਸ ਦੇ ਬਾਰੇ ਬਹੁਤ ਘੱਟ ਨੌਲੇਜ ਹੈ। ਇਸ ਦੇ ਬਾਰੇ ਉਹ ਲੋਕਾਂ ਨੂੰ ਡਰ ਪੈ ਜਾਂਦਾ ਹੈ। ਐਡਮਿਨਿਸਟ੍ਰੇਟ ਕਰਕੇ ਪੁਲਿਸ ਤੰਗ ਕਰਦੀ ਹੈ। ਪੁਲਿਸ ਤੰਗ ਕਰਨੇ ਕਰਕੇ ਲੋਕਾਂ ਨੂੰ ਡਰ ਪੈਂਦਾ ਹੈਗਾ ਕਿ ਪੈਸੇ ਵਸੂਲਦੇ ਆ, ਐਡਮਿਨਿਸਟ੍ਰੇਟਰ ਵਸੂਲ ਕਰਕੇ ਕੀ ਕਿੰਨੇ ਲੋਕ, ਹਜ਼ਾਰਾਂ ਲੱਖਾਂ ਬੰਦੇ ਹੈਗੇ, ਕਿੰਨੇ ਲੋਕਾਂ ਦਾ ਬੰਦਾ ਲੜ ਸਕਦਾ, ਕਿੰਨੇ ਕਰ ਸਕਦਾ ਹੈਗਾ। ਇਹ ਐਡਮਿਨਿਸਟ੍ਰੇਟਰ ਨੂੰ ਕੋਆਪਰੇਸ਼ਨ ਕਰਨੀ ਹੈ। ਜਿਹੜੀ ਇਹ ਪ੍ਰੀਵੈਂਸ਼ਨ ਹੈ, ਅਸੀਂ ਸਾਰੇ ਰੱਖੀ ਹੋਈ ਹੈ। ਜੋ ਗਵਰਨਮੈਂਟ ਦੀ ਦਿੱਤੀ ਹੋਈ ਹਦਾਇਤਾਂ ਹੈ ਹੋਰ, ਅਸੀਂ ਸਾਰੇ ਉਹਨੂੰ ਫੋਲੋ ਕਰਦੇ ਹਾਂ। ਉਹ 'ਚ ਅਸੀਂ ਕੋਈ ਟਲਮੈਂਟ ਨਹੀਂ ਕਰਨੀ। ਮੈਂ ਤਾਂ ਸੇ ਇਹ ਕੈਮੀਕਲਸ ਹੈ, ਐਸਿਡਸ ਹੈ ਜਾਂ ਇਸ ਤਰ੍ਹਾਂ ਮੈਂ ਕਹਿੰਦਾ ਆ ਕੋਲਡ ਡਰਿੰਕਸ ਹੈ। ਕੋਲਡ ਡਰਿੰਕਸ ਵਿੱਚ ਵੀ potassium cyanide is so dangerous thing ਹੈ ਕਿ nobody can touch even, ਠੀਕ ਹੈ। Even it is used in the such factory, then it is neutralized, immediately neutralized, just to prevent the bacteria of the bacteria cannot kill the without the potassium cyanide. Immediately they apply the neutralization ਹੈਗਾ ਕਿ। ਸੋ ਮੇਰੀ ਰਿਕੁਐਸਟ ਇਹ ਹੈਗੀ ਹੈ ਕਿ ਲੋਕਾਂ ਵਾਸਤੇ ਸਾਰੀ public, government for the people, of the people, by the people ਹੈ, ਨਾ ਕਿ ਇੱਕ ਆਰਬਿਟਰੀ ਇੱਕ ਬੰਦੇ ਕਰਕੇ ਉਹ ਦੇ ਤੇ ਜਾਵੇਂ। ਤਿਉਹਾਰ ਤੇ ਆਪਣੇ ਹਿੰਦੂਆਂ ਦਾ ਅਮਰੀਕਾ 'ਚ, ਕੈਨੇਡਾ 'ਚ, ਸਭ ਹਿੰਦੂ ਦੁਨੀਆ 'ਚ ਮਨਾਇਆ ਜਾਂਦਾ ਹੈ। ਇੱਕ ਹਿੰਦੁਸਤਾਨ 'ਚ ਇਹੀ ਹੁੰਦਾ, ਐਡਮਿਨਿਸਟ੍ਰੇਸ਼ਨ ਨੂੰ ਪਾਵਰ ਦੇ ਜਾਂਦੀ ਹੈ, ਉਹਦੇ ਬਾਰੇ ਤੰਗ ਕਰਨੇ ਵਾਸਤੇ ਹੁੰਦੀ ਹੈ। ਪਬਲਿਕ ਕੀ ਕਰ ਸਕਦੀ ਹੈ ਵਿੱਚ ਹੈ ਕਰ ਸਕਦੀ? ਪਬਲਿਕ ਦੀ ਹੈਲਪ ਕਰਨੀ ਚਾਹੀਦੀ ਹੈ। ਦੇ ਸ਼ੁੱਡ। ਅਸੀਂ ਇਹਦਾ ਲੱਖਾਂ ਰੁਪਏ ਟੈਕਸ ਦੇ ਰਹੇ ਹਾਂ, ਇਨਕਮ ਟੈਕਸ ਦਿੰਦੇ ਆ, ਜੀਐਸਟੀ ਦਿੰਦੇ ਆ, ਇੰਸ਼ੋਰੈਂਸ ਦਿੰਦੇ ਆ, ਸਭ ਔਰ ਸਾਰੀ ਐਡਵਾਂਸ ਦੇ ਰਹੇ ਹਾਂ, ਜੋ ਵੀ ਦੇ ਰਹੇ ਹਾਂ ਐਡਵਾਂਸ ਸਾਰੀ ਪੇਮੈਂਟ ਹੈ। ਹੁਣ ਅਸੀਂ ਨਹੀਂ ਜਾਣੋ ਇਸ ਤਰ੍ਹਾਂ ਕਰੇ ਗਏ, ਰੌਲਾ ਪਏਗਾ, ਸਾਰੇ ਲੋਕ ਗਵਰਨਮੈਂਟ ਪੈਸਾ, ਪਬਲਿਕ ਪੈਸਾ ਮਾਰ ਦੇਗੀ, ਸਾਡੇ ਲੜਾਈ ਝਗੜੇ ਕਰੇਂਗੇ ਵੀ ਅਸੀਂ ਹੈਗੇ ਹਾਂ, ਕਿਉਂਕਿ ਪੁਲਿਸ ਤੰਗ ਕਰਕੇ ਹੋਏਗੀ।
ਤੁਹਾਡੀ ਇਨਵੈਸਟਮੈਂਟ ਇਸ ਬਿਜ਼ਨਸ 'ਚ ਹੋਈ ਹੈ ਬੜੀ ਵੱਡੀ, ਤੇ ਖਾਸ ਕਰ ਜਿਹੜਾ ਹੁਣ ਇਸ ਸਾਲ ਵੀ ਕਾਫੀ ਅਨਸਰਟਨਟੀ ਹੈਗੀ, ਕੋਈ ਸਰਕਾਰ ਕਹਿ ਰਹੀ ਹੈ ਅਸੀਂ ਅਲਾਉ ਕਰਾਂਗੇ, ਕੋਈ ਸਰਕਾਰ ਕਹਿ ਰਹੀ ਹੈ ਅਸੀਂ ਨਹੀਂ ਅਲਾਉ ਕਰਾਂਗੇ, ਐਨਜੀਟੀ ਦਾ ਵੀ ਆਰਡਰ ਆ ਗਿਆ, ਤੇ ਫਾਈਨੈਂਸ਼ੀਅਲੀ ਤੁਹਾਨੂੰ ਕਿੰਨਾ ਕੁ ਲੱਗ ਰਿਹਾ, ਬਰਡਨ ਲੱਗ ਰਿਹਾ ਕਿ ਤੁਹਾਨੂੰ ਅ, ਸਾਰਾ ਖਤਰਾ ਲੱਗਦਾ ਕਿ ਸਾਨੂੰ ਲਾਸ ਹੋ ਸਕਦਾ ਹੈ?
ਸਾਨੂੰ ਤਾਂ ਲਾਸ ਹੀ ਲਾਸ ਹੈ ਜੀ ਸਾਡਾ, ਕਿਉਂਕਿ ਫਾਈਨੈਂਸ ਐਡਵਾਂਸ ਪੇਮੈਂਟ ਕਰਦੇ ਆ, ਕੁਝ ਸਾਡੇ ਕ੍ਰੈਡਿਟ ਬੇਸ ਤੇ ਆਉਂਦੇ ਆ, ਅਸੀਂ ਵੀ ਕ੍ਰੈਡਿਟ ਬੇਸ ਤੇ ਗਾਹਾਂ ਵੇਚਦੇ ਆ। ਜੇ ਲੋਕਾਂ ਨੂੰ ਡਰ ਪੈਦਾ ਹੋਏਗਾ, ਸਾਡੇ ਕਿੱਥੇ ਦਾ ਸਾਰੇ ਲਾਸ ਹੀ ਲਾਸ ਹੋਊਗਾ। ਟੈਕਸ ਗਵਰਨਮੈਂਟ ਦੇ ਚੁੱਕੇ, ਸਾਰਾ ਕੁਝ ਹੈ, ਜੀਐਸਟੀ ਸਾਰਾ ਦੇਗਾ, ਇੰਸ਼ੋਰੈਂਸ ਦੇ ਰਹੇ ਹੈ, ਸਭ ਕੁਝ ਦੇ ਚੁੱਕੇ ਹਾਂ। We have already paid everything sort of the payment taxes ਹੈਗਾ। ਪਰ ਹੁਣ ਇਹ ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ, ਇੱਕ ਹਫ਼ਤਾ ਪਹਿਲਾਂ diwali ਆ ਕੇ ਕਰ ਦਿੰਦੇ ਆ। ਇਹ ਜਿਹੜੀ ਸਕਾਰ ਜਿਹੜੀ ਉਹ ਕਰ ਦਿੰਦੇ ਆ, it is very difficult to live in the India.
ਕਿਹੜੇ ਕਿਹੜੇ ਸਟੇਟਸ ਦੇ ਵਿੱਚ ਇੱਥੋਂ ਤੁਹਾਡੇ ਕੁਰਾਲੀ ਦੀ ਜਿਹੜੀ ਹੋਲਸੇਲ ਮਾਰਕੀਟ ਹੈ?
ਆ ਕੁਰਾਲੀ ਦਾ ਪੰਜਾਬ ਹੀ ਹੈ, ਹਿਮਾਚਲ ਹੈ, ਚੰਡੀਗੜ੍ਹ ਹੈ। ਸਾਡੀ ਮੈਕਸਿਮਮ ਜਿਹੜੀ ਮਾਰਕੀਟ ਹੈ, ਚੰਡੀਗੜ੍ਹ ਡਿਪੈਂਡ ਕਰਦੀ ਹੈ ਕਿ ਐਜੂਕੇਟਡ ਲੋਕ ਹੈ, ਉਹ ਪਰਚੇਜ ਇੱਥੇ ਲੈ ਕੇ ਜਾਂਦੇ। ਹੁਣ ਉਹਨਾਂ ਨੇ ਗਵਰਨਮੈਂਟ ਦੇ ਫਿਰ ਪੇਪਰ ਚ ਆ ਰਿਹਾ ਵੀ ਅਸੀਂ ਬੈਰੀਅਰ ਲਾ ਦੋਗੇ, ਚੈੱਕ ਕਰੂੰਗੇ, ਪਟਾਕੇ ਇੱਥੇ ਆਉਂਗੇ, ਤਾਂ ਸੋ ਦੇ ਕਿਸ ਦਾ ਪੋਲਿਊਸ਼ਨ ਹੈ।
ਕੱਲ N G T ਦਾ ਵੀ ਆਰਡਰ ਆਇਆ ਹੈ ਕਿ ਜਿਨ੍ਹਾਂ ਅਹ, ਸ਼ਹਿਰਾਂ 'ਚ ਏਅਰ ਕੁਆਲਿਟੀ ਜਿਹੜੀ ਹੈਗੀ ਪਿਛਲੇ ਸਾਲ ਕਾਫੀ ਘੱਟ ਰਹੀ ਸੀਗੀ, ਪੂਅਰ ਤੇ ਵੈਰੀ ਪੂਅਰ ਰਹੀ ਸੀਗੀ, ਉਹਨਾਂ 'ਚ ਪਟਾਕੇ ਨਹੀਂ ਚਲਾਣੇ ਦੇਣੇ। ਉਹਨਾਂ ਦੇ ਕਹਿੰਦੇ ਪੰਜਾਬ ਦੇ ਵੀ ਕੁਝ ਸ਼ਹਿਰ ਹੈਗੇ ਹਨਾ, ਤੇ ਉਹਨਾਂ ਸ਼ਹਿਰਾਂ ਤੇ ਜਿੱਦਾਂ ਵੱਡੇ ਸ਼ਹਿਰ ਨੇ, ਉਹਨਾਂ 'ਚ ਜਿਹੜਾ ਮਾਲ ਇੱਥੋਂ ਜਾਂਦਾ ਹੈ ਉਸ ਤੇ ਕੋਈ ਫਰਕ ਪੈ ਰਿਹਾ ਹੁਣ ਇਸ ਚੀਜ਼ ਦਾ?
ਨਹੀਂ, ਫਰਕ ਤਾਂ ਕੋਈ ਪਟਾਕੇ ਤਾਂ ਚੱਲੇ ਨਹੀਂ ਹਾਲੇ ਤੱਕ। ਜਿਹੜੀ ਪੋਲਿਊਸ਼ਨ ਦੀ ਹੈ ਕੁਆਲਿਟੀ ਆਈ ਹੈ, ਹਲੇ ਪਟਾਕੇ ਨਾਲ ਤਾਂ ਥੋੜ੍ਹਾ ਹੀ ਹੈ। ਇਹ ਤਾਂ ਨੈਚੁਰਲ ਜਿਹੜੀ ਹੈ ਕੈਸਾ ਜੈਸਾ ਹੋਈ ਹੈ। ਤੁਸੀਂ ਵਹੀਕਲ ਨੂੰ ਕੰਟਰੋਲ ਕਰੋ, ਇੰਡਸਟਰੀ ਨੂੰ ਕੰਟਰੋਲ ਕਰੋ, ਜਾਂ ਜਿਹੜੇ ਹੈਗੇ ਆ ਸਾਡੇ ਆ ਪਰਾਲੀ ਜਾਲਦੇ ਉਹਨਾਂ ਨੂੰ ਕੰਟਰੋਲ। ਇਹਦੇ ਨਾਲ ਪਟਾਕੇ ਦਾ ਕੋਈ ਨਹੀਂ, ਪਰ ਉਸ ਨਾਲ ਲਿੰਕ ਕਰ ਦਿੰਦੇ ਆ, ਆ ਲੋਕਾਂ ਨੂੰ ਸਕੈਰ ਹੋ ਜਾਂਦਾ, ਲੋਕ ਡਰ ਜਾਂਦੇ ਆ, ਦਹਿਸ਼ਤ ਆ ਜਾਂਦੇ ਆ, ਇਨਵੈਸਟਮੈਂਟ ਜਿਹੜੀ ਹੈ ਸਾਡੀ ਠੱਪ ਹੋ ਗਈ।
ਪਟਾਕਿਆਂ ਦੀ ਸੇਲ 'ਚ ਮੈਂ ਕਹਿ ਰਿਹਾ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਹੁਣ ਜਿਹੜਾ ਹੈ ਇਸ ਸਾਲ ਖਾਸ ਕਰ ਅਨਸਰਟੇਨਟੀ ਕਿੰਨਾ ਫਰਕ ਪੈ ਗਿਆ ਹੈ?
ਬਹੁਤ ਪੈਦਾ ਜੀ। ਇਸ ਵਾਰ ਦਾ ਸੇਲ ਪੱਚੀ ਤੀਹ ਪਰਸੈਂਟ ਹੈਗੀ ਹੈ, ਪੱਚੀ ਤੀਹ ਪਰਸੈਂਟ ਪਿਛਲੇ ਸਾਲ ਨਾਲੋਂ ਸੇਲ ਹੈ ਜੀ। ਇਹ ਦੇਖ ਲਓ ਵੀ ਸਾਡਾ ਬਸ ਸਟਾਕ ਪਿਆ ਹੈ, ਜਾਂ ਕਸਟਮਰ ਤਾਂ ਹੀ ਹੈ, ਉਹ ਕਸਟਮਰ ਡਰੂਗਾ ਤਾਂ ਲੈਣ ਨਹੀਂ ਆਏਗਾ ਮਾਲ ਕੋਈ ਵੀ ਜੀ।
ਇੱਕ ਚੰਡੀਗੜ੍ਹ ਤਾਂ ਕੰਪਲੀਟ ਬੈਨ ਹੋ ਗਿਆ ਤੁਹਾਡਾ, ਚੰਡੀਗੜ੍ਹ ਤਾਂ ਲੈ ਕੇ ਨਹੀਂ ਜਾ ਰਹੇ ਹੋਣੇ ਤੇ?
ਲੁਧਿਆਣੇ ਤਾਂ ਹੈ ਲੋਕ ਬਹੁਤ, ਚੰਡੀਗੜ੍ਹ ਹੈ, ਚੰਡੀਗੜ੍ਹ ਵੀ ਬਹੁਤ ਸਾਰੇ ਮਤੇ ਹੈ। ਕੁਰਾਲੀ ਤੋਂ ਹੀ ਚਾਰ ਪੰਜ ਸਟਾਲਾਂ ਲੱਗਦੀਆਂ, ਅੱਗੇ ਲੱਗਦੀਆਂ ਹੁੰਦੀਆਂ। ਹੁਣ ਛਿਆਨਵੇਂ ਲੋਕਾਂ ਨੇ ਲਾਇਸੈਂਸ ਦਿੱਤੇ ਹੈ, ਉਹਨਾਂ ਨੇ ਹਾਲੇ ਅਲਾਉ ਨਹੀਂ ਕਰਿਆ ਹੈਗਾ ਤਾਂ। ਪਰ ਹੁਣ ਹਾਈ ਕੋਰਟ ਚ ਰਿਟ ਪਾਈ ਵੀ ਹੈ, ਉਹ ਜੱਜ ਸਾਹਿਬ ਜੋ ਹੁਕਮ ਕਰਨਗੇ ਉਹਦੇ ਮਤਲਬ ਮੰਨਣਾ ਪਿਆ ਹਰ ਇੱਕ ਹਾਈ ਕੋਰਟ ਦੇ ਉੱਤੇ। ਇਹ ਇਹ ਹੈ।
ਬਟ ਅਲਟਰਨੇਟ ਮੈਂ ਕਹਿ ਰਿਹਾ ਤੁਹਾਨੂੰ ਕਿ ਰੋਜ਼ਗਾਰ ਦੇ ਤੌਰ ਤੇ ਇਸ ਚੀਜ਼ ਦਾ ਕੀ ਅਲਟਰਨੇਟ ਤੁਹਾਨੂੰ ਹੋ ਸਕਦਾ ਹੈ ਜੇ ਮੰਨ ਲਓ ਅਗਲੇ ਸਾਲਾਂ ਨੂੰ ਇਹ ਬੰਦ ਹੋ ਜਾਂਦਾ ਕੰਪਲੀਟਲੀ?
ਇਹ ਤਾਂ ਗਵਰਨਮੈਂਟ ਨੂੰ ਚਾਹੀਦਾ, ਜਦ ਫੈਕਟਰੀ ਔਰ ਕਰੇ ਜਾਂਦੇ ਕਿਹੜੇ ਕੈਮੀਕਲ ਦੇ ਹੈ, ਜੋ ਗਵਰਨਮੈਂਟ ਨੇ ਐਕਸਪਲੋਸਿਵ ਡਿਪਾਰਟਮੈਂਟ ਨੇ ਯੂਜ਼ ਕਰੇ, ਅਲਾਉ ਕਰੇ ਮੈਂ ਉਹੀ ਯੂਜ਼ ਕਰਦੇ ਆ ਜੀ। ਉਹ ਯੂਜ਼ ਕਰਨੇ ਕਿ ਪਬਲਿਕ ਨੂੰ ਜਾਂ ਗਵਰਨਮੈਂਟ ਜਿਹੜੇ ਉਹ administrator, very few people knows ਕਿ ਵੀ ਕਿਆ does it contain, what is constitution, very few people knows ਹੈਗੀ ਆ। ਬਟ who knows ਹੈਗਾ, ਉਹ ਸੇਵਾ ਕਾ ਜਿੱਥੇ ਵੀ ਉਹ ਕਰਦੇ ਹੈ ਉਹਦੇ ਚੈੱਕ ਕਰੋ। ਪਬਲਿਕ ਆ ਗਿਆ ਇੱਥੇ ਚੈੱਕ ਕਰਨ ਦਾ ਕੀ ਫਾਇਦਾ ਹੈ? ਪਬਲਿਕ ਦਾ ਮੈਨੂਫੈਕਚਰ ਚੈੱਕ ਕਰੋ ਵੀ ਆ ਠੀਕ ਕੈਮੀਕਲ ਯੂਜ਼ ਹੋ ਰਹੇ ਹੈ ਜਾਂ ਦੂਸਰੇ ਯੂਜ਼ ਹੋ ਰਹੇ ਹੈ। ਕਹਿੰਦੇ ਅਗਰ ਠੀਕ ਯੂਜ਼ ਹੋ ਰਹੇ ਤਾਂ ਪਬਲਿਕ ਕੋਈ ਹੈਰਾਨ ਹੁੰਦੇ ਆ ਜੀ।
ਕਿੱਥੋਂ ਤੁਸੀਂ ਕਿਹੜੀ ਮੈਨੂਫੈਕਚਰਿੰਗ ਯੂਨਿਟਸ ਤੋਂ ਇਹ ਸਾਰੇ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਨਾਲ ਤੁਹਾਡਾ ਰਾਬਤਾ ਵੀ ਹੁੰਦਾ ਹੋਣਾ ਕਿ ਕਿੱਦਾਂ ਦਾ ਫਰਕ?
ਮੇਰੇ ਜਿਹੜੇ ਕੰਪਨੀਆਂ ਲਿਆਉਂਦੇ ਆ, ਮਾਲ ਲਿਆਉਂਦਾ, ਸੇਵਾ ਕਾਸ਼ੀ ਹੈ ਦੀ ਮਾਰਕੀਟ ਸਾਰੀ ਜੀ ਹੈ, ਉੱਥੇ ਕੋਈ ਬਾਰਾਂ ਸੌ ਫੈਕਟਰੀ ਲੱਗੇ ਵੀ ਹੈ। ਉਹ ਸਾਡੇ ਲਿੰਕ ਬਣੇ ਹੋਏ ਹੈ, ਉਹ ਸਾਡੇ ਕੋਲ ਆ ਜਾਂਦੇ, ਆਰਡਰ ਲੈ ਜਾਂਦੇ ਆ, ਆਰਡਰ ਲੈ ਕੇ ਮਾਲ ਸਪਲਾਈ ਸ਼ੁਰੂ ਕਰ ਦਿੰਦੇ ਆ।
ਗ੍ਰੀਨ ਪਟਾਕਿਆਂ ਦੀ ਵੀ ਗੱਲ ਹੁੰਦੀ ਹੈ ਕਿ ਗ੍ਰੀਨ ਪਟਾਕੇ ਚਲਾਣੇ ਚਾਹੀਦੇ, ਲੋਕਾਂ ਦੇ ਵਿੱਚ ਜਿਹੜਾ ਹੈਗਾ ਰੁਝਾਨ ਗ੍ਰੀਨ ਪਟਾਕਿਆਂ ਦਾ ਹੈਗਾ ਤੇ ਕਿੰਨੇ ਕੁ ਯੂਜ਼ ਹੋ ਤੇ ਕਿੰਨੇ ਕੁ ਸੇਲ ਹੋ ਰਹੇ ਨੇ?
ਨਹੀਂ ਜੀ, ਉਹ ਹੈ ਸਾਰੇ ਗ੍ਰੀਨ ਪਟਾਕੇ ਜੀ, ਲਿਖਿਆ ਹੋਇਆ ਉੱਪਰ ਗ੍ਰੀਨ ਪਟਾਕੇ ਹੈ, ਜਿਹੜਾ ਲਿਖਿਆ ਹੋਇਆ ਹੈ, ਸਭ ਕੁਝ ਕਰ ਰਿਹਾ ਕਿ ਅਸੀਂ ਮੈਨੂਫੈਕਚਰ ਤਾਂ ਹੈ ਨਹੀਂ। ਆਈਏ ਜੋ ਪ੍ਰੋਡਕਟ ਆਉਂਦੀ ਹੈ, ਉਹਦੇ ਬਤਾ ਮਾਲ ਆਉਂਦਾ ਹੈ, ਉਹ ਗਾਹਾਂ ਮਾਲ ਵੇਚ ਦਿੰਦੇ ਹੈਗੇ ਨੇ।
ਮੈਨੂਫੈਕਚਰ ਦਾ ਮੈਨੂਫੈਕਚਰ ਨੋਜ਼ ਕਿਆ ਹੈ, what does content, ਪਰ ਉਹ ਇਹ ਹਰ ਇੱਕ ਡੱਬੇ 'ਤੇ ਲਿਖਿਆ ਹੋਇਆ ਹੈ, ਇਹਦੀ ਕਨਸਟੀਟਿਊਸ਼ਨ, ਇਹ 'ਚ ਇੰਨੇ ਪਰਸੈਂਟ ਐਲੂਮੀਨੀਅਮ ਹੈ, ਇਹ ਇੰਨੇ ਪਰਸੈਂਟ ਸਲਫਰ ਹੈ, ਇਹਦੇ ਇੰਨੇ ਪਰਸੈਂਟ ਕੈਮੀਕਲ ਜੋ ਵੀ ਹੈ, ਇੱਕ ਹੀ everything written on the box ਜਿਹੜਾ ਹੈਗਾ, ਠੀਕ।
ਹਾਲਾਂਕਿ ਪਟਾਕਿਆਂ ਦੇ ਇਸ਼ੂ ਨੂੰ ਲੈ ਕੇ ਬਹੁਤ ਅਨਸਰਟਨਟੀ ਬਣੀ ਹੋਈ ਹੈ, ਬਹੁਤ ਅਨਿਸ਼ਚਿਤਤਾ ਦਾ ਮਾਹੌਲ ਹੈਗਾ ਪੰਜਾਬ ਦੇ ਵਿੱਚ। ਹਾਲਾਂਕਿ ਪਟਾਕੇ ਬੈਨ ਨਹੀਂ ਕੀਤੇ ਨੇ, ਬਟ ਐਨਜੀਟੀ ਨੇ ਵੀ ਪਿਛਲੇ ਕੱਲ ਆਰਡਰ ਕੱਢਿਆ ਹੈ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਏਅਰ ਕੁਆਲਿਟੀ ਪੂਅਰ ਜਾਂ ਵੈਰੀ ਪੂਅਰ ਹੈਗੀ, ਉੱਥੇ ਨਹੀਂ ਪਟਾਕੇ ਚੱਲਣਗੇ ਤੇ ਪੰਜਾਬ ਦੇ ਵੀ ਕਈ ਸ਼ਹਿਰ ਉਸ ਦੀ ਜ਼ਦ 'ਚ ਕਹਿੰਦੇ ਆਣਗੇ। ਹਜੇ ਤੱਕ ਅਫੀਸ਼ੀਅਲ ਇਸ ਦੇ ਬਾਰੇ ਕੋਈ ਉਹ ਨਹੀਂ ਹੈ। ਤੇ ਕੁਰਾਲੀ ਦੀ ਜਿਹੜੀ ਹੋਲਸੇਲ ਮਾਰਕੀਟ ਹੈ, ਉੱਥੇ ਆਪਾਂ ਆਏ ਨੇ ਤੇ ਚਹਿਲ ਪਹਿਲ ਹੈਗੀ, ਅ, ਜਿਹੜੇ ਰਿਟੇਲਰਸ ਹੈਗੇ ਉਹ ਪਟਾਕੇ ਲੈ ਕੇ ਜਾ ਰਹੇ ਨੇ। ਅਸੀਂ ਇੱਥੇ ਗੱਲ ਕਰਾਂਗੇ ਇੱਕ ਰਿਟੇਲਰ ਨਾਲ ਜਿਹੜੇ ਪਟਾਕੇ ਲੈ ਕੇ ਜਾ ਰਹੇ ਨੇ ਕਿ ਕਿੱਦਾਂ ਦਾ ਮਾਹੌਲ ਹੈਗਾ ਮਾਰਕੀਟ ਦੇ ਵਿੱਚ ਪਟਾਕਿਆਂ ਨੂੰ ਲੈ ਕੇ ਤੇ ਕੀ ਫਾਈਨੈਂਸ਼ੀਅਲ ਪੋਜੀਸ਼ਨ ਹੈਗੀ। ਅ, ਕਿੱਥੋਂ ਆਏ ਹੋ ਤੁਸੀਂ, ਕਿੱਥੇ ਪਟਾਕੇ ਲੈ ਕੇ ਜਾ ਰਹੇ ਹੋ ਤੇ ਕੀ ਪੋਜੀਸ਼ਨ ਲੱਗ ਰਹੀ ਹੈ ਹੁਣ ਮਾਰਕੀਟ ਦੀ ਪਿਛਲੇ ਸਾਲਾਂ ਦੇ ਮੁਕਾਬਲੇ?
मैं अम्बाला से आया हूँ और वहीं पर लोकल पटाखे बेचता हूँ। तो अभी हरियाणा में तो छूट दे दी है कि भाई पटाखे चला लो, दो घंटे की छूट दे दी है। लेकिन एक दिक्कत ये है कि पहले सरकार ने बोला था कि पूरा बैन कर दिया, फिर एकदम से ही सरकार ने खोल भी दिए। तो पहले सारे पटाखे वाले वहां पर भी सब नाराज हो गए थे कि भाई बहुत सामान लेके हमने रखा हुआ है, कि भाई पहले बता देते एक दो महीना तो कोई सामान भी प्रोक्योर ना करता ना। तो सामान भी सबने ले लिया। अब पटाखे वालों के पास स्टॉक बहुत पड़ा है, लोग भी कुछ बजाना तो चाहते हैं। अब जैसे चंडीगढ़ में तो बैन हो गया क्योंकि वहां पर उन्होंने एडवाइजरी जारी कर दी कि भैया एयर क्वालिटी इंडेक्स काफी ज्यादा पुअर है। हरियाणा में भी ऐसे है, लेकिन थोड़े बहुत पटाखे इस बार मार्केट में वो बात नहीं है जो पिछले साल थी। एक तो शायद कोरोना का भी असर होगा, दूसरा ये है कि यहाँ पर जितने भी लोग पहले होलसेल में लेके जाते थे वो अब लोकल ही आसपास से खरीद के बेच रहे हैं इधर उधर, क्योंकि कुराली तो बहुत बड़ी मार्केट है ना, डिमांड भी थोड़ी कम हो गई है, धंधे पे असर तो पड़ा ही है सभी के। बस ये है कि दो तरफा चल रही है सरकार भी, कि पटाखे ये भी बोल रहे हैं कि पोल्यूशन हो रहा है और पूरी तरह बैन भी नहीं करने, और अच्छे से पहले बताना भी नहीं है कि हम बैन कर देंगे, मतलब डगमगा रहे हैं बीच में। अब पता नहीं भाई क्या किसको पैसा किस पे जाता है, तभी एकदम से परमिशन आ जाती है, एकदम से बैन हो जाते हैं।
ਤੋ ਬਿਜ਼ਨਸ ਤੇ ਕੀ ਫਰਕ ਇਸ ਚੀਜ਼ ਦਾ ਪੈ ਰਿਹਾ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਨਵੈਸਟਮੈਂਟ ਕੀਤੀ ਹੋਣੀ ਪਹਿਲੇ ਵੀ, ਕਿੰਨੀ ਇਨਵੈਸਟਮੈਂਟ ਕੀਤੀ ਹੈ ਤੁਸੀਂ ਤੇ ਉਸ ਨੂੰ ਲੈ ਕੇ ਕੀ ਤੁਹਾਡੇ ਡਰ ਹੈਗੇ ਕਿ ਤੁਹਾਨੂੰ ਨੁਕਸਾਨ ਹੋ ਸਕਦਾ ਹੈ?
अब बिल्कुल डर है, मैं तो ये कह रहा हूँ ना, देखो एक मैनेजमेंट होनी चाहिए। मान लो कि अगर मैंने इस बार मुझे कोई नोटिफिकेशन नहीं है कि पटाखा बैन होना है, एक महीने तक मुझे पता नहीं। अब बिजनेसमैन तो पहले ही सामान लेके रखता है ना, अब वो थोड़ा ना diwali के एक हफ्ते पहले सामान लेने जाएगा और फिर बेचने लगेगा। एक हफ्ते एक महीना पहले वो सामान ले आया, एक महीने तक कोई नोटिफिकेशन ही नहीं है कि पटाखा बैन होएगा, कुछ होगा। अब हफ्ते पहले आप कहते तो पटाखा बैन कर देंगे, ठीक है, ठीक है आपकी बात, आप बैन कर दो पटाखा, लेकिन पहले बताओ तो सही ना कि एक महीना पहले कि बिजनेसमैन तो सामान खरीद लाता है तमिलनाडु से, सिवा सुवा काशी से, जहाँ से भी आता है, साउथ से, लेकिन आप बता ही नहीं रहे हो और एकदम से ऐन मौके पे बता रहे हो, तो घाटा तो होएगा ही। घाटा ऐसे होएगा कि भाई लोग कंफ्यूज रहेंगे कि यार बजाएं ना बजाएं, पुलिस तो नहीं आ जाएगी, पटाखे फिर ब्लैक वो भी काला बाजारी बहुत होएगी, काला बाजारी तो होएगी। अब पीछे से कहीं मैंने देखा कई इलाकों में पुलिस भी पीछे से पटाखे बेचने देती है, इधर उधर पैसे एक दूसरे को दे देते हैं सब। पटाखे तो बिकेगा, आप देख लेना, पटाखा बिकेगा, चलेगा भी पूरा, लेकिन ये कंफ्यूजन क्रिएट करती है जो सरकार हर बार। ये कहीं छोटे दुकानदारों को इसमें लॉस हो जाता है, बड़े दुकानदार तो चलो पूरे साल कमा लेते हैं, छोटे दुकानदारों को लॉस हो जाता है जो कुछ सामान ले आते हैं पचास साठ हजार का और उनका बिकता ही नहीं है गांव में या छोटे छोटे कस्बों में, उनको दिक्कत है ना इस कंफ्यूजन की वजह से सरकार की।
ਜੀ, ਇਹ ਇਹ ਸੀਗੇ ਅੰਬਾਲੇ ਤੋਂ ਇੱਕ ਰਿਟੇਲਰ ਸੀਗੇ ਜਿਹੜਾ ਇੱਥੇ ਕੁਰਾਲੀ ਹੋਲਸੇਲ ਮਾਰਕੀਟ ਦੇ ਵਿੱਚ ਪਟਾਕੇ ਖਰੀਦਣ ਆਏ ਸੀਗੇ। ਪਹਿਲੇ ਹਰਿਆਣਾ ਸਰਕਾਰ ਨੇ ਬੈਨ ਕਰ ਦਿੱਤੇ ਸੀਗੇ ਕੰਪਲੀਟਲੀ ਪਟਾਕੇ, ਫਿਰ ਬਾਅਦ ਦੇ ਵਿੱਚ ਡਿਸੀਜਨ ਨੂੰ ਰਿਵਿਊ ਕੀਤਾ ਤੇ ਦੋ ਘੰਟੇ ਵਾਸਤੇ ਜਿਹੜਾ ਹੈ ਪਟਾਕੇ ਚਲਾਉਣ ਦੀ ਪਰਮਿਸ਼ਨ ਦਿੱਤੀ ਤੇ ਸੇਲ ਦੀ ਵੀ ਪਰਮਿਸ਼ਨ ਦਿੱਤੀ ਹੈ। ਬਟ ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈਗਾ ਸਿਚੁਏਸ਼ਨ ਅਨਸਰਟੇਨਟੀ ਦੀ ਅਨਿਸ਼ਚਿਤਤਾ ਜਿਹੜੀ ਹੈਗੀ ਇਸ ਦੇ ਵਿੱਚ, ਉਸ ਦਾ ਉਹਨਾਂ ਨੂੰ ਨੁਕਸਾਨ ਹੋਏਗਾ ਤੇ ਸਰਕਾਰ ਨੂੰ ਇਹ ਡਿਸੀਜਨ ਜਿਹੜਾ ਸੀਗਾ ਉਹ ਐਡਵਾਂਸ ਲੈਣਾ ਚਾਹੀਦਾ ਸੀਗਾ ਮਹੀਨਾ ਡੇਢ ਮਹੀਨਾ ਪਹਿਲੇ, ਤਾਂ ਕਿ ਰਿਟੇਲਰਸ ਜਾਂ ਬਿਜ਼ਨਸਮੈਨ ਜਿਹੜੇ ਉਸ ਦੇ ਵਿੱਚ ਇਨਵੈਸਟਮੈਂਟ ਨਹੀਂ ਕਰਦੇ।
ਭਾਜੀ, ਇਹ ਸਾਰੇ ਜਿੰਨੇ ਵੀ ਸਾਡੇ ਹੋਲਸੇਲਰ ਹੈਗੇ ਆ ਜਾਂ ਰਿਟੇਲਰ ਆ, ਜਿੰਨੇ ਵੀ ਕਸਟਮਰ ਹੈਗੇ ਆ, ਆ ਨਹੀਂ ਰਹੇ। ਜਿੰਨੇ ਵੀ ਸਾਡੇ ਕੋਲੇ ਆਉਣਾ ਚਾਹੀਦਾ ਸੀਗਾ, ਜਿਸ ਹਿਸਾਬ ਨਾਲ ਕਸਟਮਰ ਸਾਡੇ ਕੋਲ ਹੈ ਨਾ, ਉਸ ਹਿਸਾਬ ਨਾਲ ਆ ਨਹੀਂ ਰਿਹਾ। ਦੇਖੋ, ਸਾਡੇ ਕੋਲ ਸਟਾਕ ਕਿੰਨਾ ਪਿਆ ਸਾਡੇ ਕੋਲੇ ਸਾਰਾ। ਅਸੀਂ ਤਿਆਰੀ ਦੇ ਨਾਲ ਬੈਠੇ ਸੀਗੇ ਹਨਾ ਕਿ ਜਿਸ ਤਰ੍ਹਾਂ ਹਰ ਸਾਲ ਅਸੀਂ ਪਟਾਕੇ ਵੇਚਦੇ ਹਾਂ, ਉਸੇ ਤਰ੍ਹਾਂ ਇਸ ਵਾਰ ਵੀ ਹੋਏਗਾ, ਪਰ ਅ, ਕਰੋਨਾ ਕਰਕੇ ਕੁਝ ਜਿਹੜਾ ਬੈਨ ਹੋ ਗਿਆ, ਉਹਦੇ ਕਰਕੇ ਮੈਨੂੰ ਲੱਗਦਾ ਕਿ ਥੋੜਾ ਕਸਟਮਰ ਨੂੰ ਵੀ ਕਨਫਿਊਜ਼ਿੰਗ ਹੈ ਕਿ ਪਤਾ ਨਹੀਂ ਅ, ਅ, ਵਿੱਚ ਕਸਟਮਰ ਇਹ ਵੀ ਸੋਚਦੇ ਆ ਕਿ ਕਿਤੇ ਪੰਜਾਬ ਦੇ ਵਿੱਚ ਵੀ ਬੈਨ ਨਾ ਹੋ ਜਾਵੇ। ਸੋ ਇਸ ਕਰਕੇ ਥੋੜਾ ਚੰਡੀਗੜ੍ਹ ਕਰਕੇ ਵੀ ਹੋ ਗਿਆ, ਚੰਡੀਗੜ੍ਹ ਦੇ ਵਿੱਚ ਬੈਨ ਹੋ ਗਿਆ। ਚੰਡੀਗੜ੍ਹ ਦੇ ਵਿੱਚ ਐਦਾਂ ਸੀਗਾ ਭਾਜੀ, ਅ, ਸਾਡੇ ਕੋਲੇ ਸੰਡੇ, ਸੈਚਰਡੇ ਸਾਰਾ ਚੰਡੀਗੜ੍ਹ ਦਾ ਕਸਟਮਰ ਹੁੰਦਾ ਸੀਗਾ। ਇਹ ਜਿਹੜੀ ਸਾਡੀ ਸੜਕ ਹੈ ਜਾਂ ਪਾਰਕਿੰਗ ਹੈ, ਸਾਰੀ ਇਹ ਫੁੱਲ ਹੁੰਦੀ ਹੈ ਜੀ। ਹੁਣ ਇਸ ਟਾਈਮ ਤੁਸੀਂ ਦੇਖੋ ਕਿ ਅ, ਕੋਈ ਕੋਈ ਬੰਦਾ ਦੇਖਣ ਨੂੰ ਮਿਲ ਰਿਹਾ ਨਾ ਜੀ। ਇਹ ਬਹੁਤ ਸਾਨੂੰ ਇਸ ਦਾ ਨੁਕਸਾਨ ਹੋ ਰਿਹਾ ਇਸ ਚੀਜ਼ ਦਾ ਜੀ।
ਕਿੰਨੀ ਕਿੰਨੀ ਇਨਵੈਸਟਮੈਂਟ ਲਗਭਗ ਹੁੰਦੀ ਹੈ ਇਸ ਚੀਜ਼ ਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਆਪਾਂ ਮੰਨ ਸਕਦੇ ਨੇ ਕਿ ਹੋ ਰਿਹਾ ਤੁਹਾਨੂੰ?
ਭਾਜੀ, ਇਨਵੈਸਟਮੈਂਟ ਦਾ ਪਤਾ ਕੀ ਹੈ ਜੀ, ਇੱਥੇ ਤਾਂ ਇਸ ਤਰ੍ਹਾਂ ਹੈ ਕਿ ਸ਼ਿਵਾਕਾਸ਼ੀ ਤੋਂ ਅ, ਦਸੰਬਰ ਦੇ ਵਿੱਚ ਸਟਾਕ ਫੁੱਲ ਹੋਣ ਲੱਗ ਜਾਂਦਾ ਜੀ, ਅ, ਜਿਨ੍ਹਾਂ ਜਿਨ੍ਹਾਂ ਨੂੰ ਜਿਸ ਤਰ੍ਹਾਂ ਵੀ ਜ਼ਰੂਰਤ ਹੁੰਦੀ ਹੈ। ਉਸ ਤੋਂ ਬਾਅਦ ਇਹਦਾ ਕੋਈ ਹਾਂਜੀ ਹਾਂਜੀ ਇਸ ਦਾ ਕੋਈ ਆਪਾਂ ਕੋਈ ਆਈਡੀਆ ਨਹੀਂ ਲਾ ਸਕਦੇ।
ਆਲਮੋਸਟ ਅੱਠ ਦਸ ਮਹੀਨੇ ਪਹਿਲੇ,
ਜਿਸ ਦੁਕਾਨਦਾਰ ਨੂੰ ਜਿੰਨਾ ਕੁ ਵੀ ਮਟੀਰੀਅਲ ਚਾਹੀਦਾ, ਮਾਲ ਚਾਹੀਦਾ ਹੁੰਦਾ, ਉਹ ਨਾਲ ਦੀ ਨਾਲ ਮੰਗਵਾਉਂਦੇ, ਸਟਾਕ ਮੰਗਵਾ ਲੈਂਦੇ ਜੀ।
ਬਟ ਇਹ ਦਸ ਮਹੀਨੇ ਪਹਿਲੇ ਤੁਹਾਡੀ ਪ੍ਰੋਸੈਸ ਸ਼ੁਰੂ ਹੋ ਜਾਂਦੀ ਹੈ ਨਾ ਖਰੀਦਣ ਦੀ ਤੇ ਪੇਮੈਂਟ ਵਗੈਰਾ ਹੈ, ਬਟ।
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਡਿਸੀਜਨ ਨੇ ਉਹ ਬੜੇ ਸ਼ਾਰਟ ਨੋਟਿਸ ਤੇ ਆਉਂਦੇ ਨੇ, diwali ਤੋਂ ਹਫ਼ਤਾ ਪਹਿਲੇ।
ਬਿਲਕੁਲ ਬਿਲਕੁਲ ਜੀ। ਜੇ ਇਸ ਚੀਜ਼ ਦਾ ਭਾਜੀ ਇਸ ਚੀਜ਼ ਦਾ ਪਹਿਲਾਂ ਪਤਾ ਹੋਵੇ ਕਿ ਪਹਿਲਾਂ ਹੀ ਸਰਕਾਰ ਹਨਾ ਕਰ ਦੇਵੇ, ਤਾਂ ਇਸ ਤਰ੍ਹਾਂ ਕਿ ਅਸੀਂ ਕੋਈ ਹੋਰ ਬਿਜ਼ਨਸ ਵੀ ਕਰ ਸਕਦੇ ਹਾਂ ਨਾ, ਕੋਈ ਕੋਈ ਸੇਲ ਲਗਾ ਦੀ ਕੋਈ ਕੱਪੜੇ ਦੀ ਜਾਂ ਕੋਈ ਹੋਰ ਵੀ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਕੰਮ ਨੇ। ਹੁਣ ਇੱਕਦਮ ਅਸੀਂ ਕਿਸ ਤਰ੍ਹਾਂ ਆਪਣਾ ਬਿਜ਼ਨਸ ਚੇਂਜ ਕਰ ਲਈਏ ਜਦੋਂ ਸਾਡੇ ਕੋਲ ਸਾਰਾ ਕੁਝ ਹੈਗਾ ਏ। ਬਾਕੀ
ਕੀ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਸਰਕਾਰਾਂ ਨੂੰ ਇਸ ਸਾਰੇ ਦੇ ਵਿੱਚ, ਕਿ ਜਾਂ ਤਾਂ ਇਸ ਕਨਫਿਊਜ਼ਨ ਨੂੰ ਦੂਰ ਕਰਕੇ ਕੰਪਲੀਟਲੀ ਬੈਨ ਕਰੇ ਜਾਂ ਫਿਰ ਕੀ ਕੀ ਹੋਣਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਕਿ ਕਲੀਅਰ ਹੋ ਜਾਣਾ ਚਾਹੀਦਾ ਜਿਸ ਤਰ੍ਹਾਂ ਵੀ ਹੈਗਾ ਕਿ ਬੈਨ ਹੀ ਹੋ ਜਾਣਾ, ਫਿਰ ਤਾਂ ਚਲੋ ਇਸ ਤਰ੍ਹਾਂ ਕਿ ਬੰਦਾ ਕੰਮ ਹੀ ਕੋਈ ਹੈ ਨਾ ਕਰ ਲੈਂਦਾ ਇੱਦਾਂ। ਬਾਕੀ ਤਾਂ ਪਟਾਕੇ ਚਲਾਉਣ ਤੋਂ ਤਾਂ ਕਿਤੇ ਤੁਹਾਨੂੰ ਪਤਾ ਆਪਣਾ diwali ਹਿੰਦੁਸਤਾਨ ਦਾ ਸਭ ਤੋਂ ਵੱਡਾ ਤਿਉਹਾਰ ਹੈ ਜੀ, ਔਰ ਪਟਾਕੇ ਤਾਂ ਚਲਾਣੇ ਹੀ ਚਲਾਣੇ ਆ ਸਾਰਿਆਂ ਨੇ, ਕੋਈ ਕਿਤੇ ਜਾ ਕੇ ਕੋਈ ਕਿਤੇ ਜਾ ਕੇ। ਸਾਨੂੰ ਤਾਂ ਇੱਦਾਂ ਵੀ ਲੱਗਦਾ ਕਿ ਚੰਡੀਗੜ੍ਹ ਦੇ ਕਈ ਕਸਟਮਰ ਆਉਂਦੇ ਆ ਕਿ ਅਸੀਂ ਆਪਣਾ ਪੰਜਾਬ ਦੇ ਵਿੱਚ ਆ ਕੇ ਚਲਾਵਾਂਗੇ ਪਟਾਕੇ, ਜਿੱਥੇ ਕਿਤੇ ਰਿਸ਼ਤੇਦਾਰ ਹੈਗੇ ਅਸੀਂ ਉੱਥੇ ਜਾ ਕੇ ਚਲਾਵਾਂਗੇ। ਹੁਣ ਦੇਖੋ ਜੀ ਕਿੱਦਾਂ ਕੀ ਬਣਦਾ ਜੀ।
ਇੱਦਾਂ ਦੇ ਕਸਟਮਰ ਆਉਂਦੇ ਨੇ।
ਹਾਂਜੀ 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 ਬਿਲਕੁਲ ਬਿਲਕੁਲ, ਉਹ ਜਿਹੜੇ ਬਹੁਤ ਸ਼ੌਂਕ ਰੱਖਦੇ ਨੇ ਪਟਾਕੇ ਚਲਾਉਣ ਦਾ ਜੀ।
ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਕਰੋਨਾ ਦਾ ਤਾਂ ਟਾਈਮ ਨਿਕਲ ਗਿਆ, diwali ਆਂਦੀ ਹੈ, diwali ਤੇ ਆਉਣ ਤੋਂ ਬਾਅਦ ਸਰਕਾਰ ਨੂੰ ਪੋਲਿਊਸ਼ਨ ਦੇਖਣ ਲੱਗ ਜਾਂਦਾ। ਉਸ ਤੋਂ ਬਾਅਦ ਕੋਈ ਇਹੋ ਜਿਹੀ ਬੜੀ ਗੱਲ ਨਹੀਂ ਹੁੰਦੀ, ਹਰ ਸਾਲ diwali ਮਨਾਈ ਜਾਂਦੀ ਹੈ। ਲੋਕ ਬੜੇ ਉਤਸ਼ਾਹਪੂਰਵਕ ਇਸ ਦਿਨ ਨੂੰ ਉਡੀਕਦੇ ਆ ਵੀ diwali ਦਾ ਦਿਨ ਆਵੇ ਤਾਂ ਅਸੀਂ ਪਟਾਕੇ ਵਜਾਈਏ ਔਰ ਆਪਣੀ ਖੁਸ਼ੀਆਂ ਮਨਾਈਏ। ਅਸੀਂ ਆਪਣੇ ਤਿਉਹਾਰ ਨੂੰ ਇੱਕ ਪਟਾਕਿਆਂ ਦੇ ਨਾਲ ਚਲਾਉਂਦੇ ਹਾਂ, ਉਸੇ ਤਿਉਹਾਰ ਨੂੰ ਅਸੀਂ ਖੁਸ਼ੀ ਦੇ ਮੁਤਾਬਕ ਮਨਾਉਣਾ ਚਾਹੁੰਦੇ ਹਾਂ। ਸਰਕਾਰ ਹਰ ਸਾਲ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਉੱਪਰ ਕੋਈ ਨਾ ਕੋਈ ਬੈਨ ਲਾ ਦਿੰਦੀ ਹੈ।
ਬਿਜ਼ਨਸ ਤੇ ਕਿੰਨਾ ਫਰਕ ਪਿਆ ਇੱਥੇ ਪਿਛਲੇ ਸਾਲਾਂ ਦੇ ਮੁਕਾਬਲੇ?
ਬਿਜ਼ਨਸ ਤੇ ਫਰਕ ਤਾਂ ਪੈ ਰਿਹਾ ਕੁਛ ਨਾ ਕੁਛ, ਜਿਵੇਂ ਰੋਜ਼ ਅਖਬਾਰਾਂ ਦੇ ਵਿੱਚ ਨਵੀਆਂ ਤੇ ਨਵੀਆਂ ਗੱਲਾਂ, ਨਵੇਂ ਤੇ ਨਵੇਂ ਕਾਨੂੰਨ, ਨਵੇਂ ਤੇ ਨਵੀਆਂ ਗੱਲਾਂ ਤੁਸੀਂ ਪੜ੍ਹਦੇ ਹੋ, ਤੁਸੀਂ ਵੀ ਦੇਖਦੇ ਹੋ, ਤੁਸੀਂ ਨਿਊਜ਼ ਤੋਂ ਆਉਂਦੇ ਹੋ, ਤੇ ਹਰ ਸਾਲ ਦੀ ਤਰ੍ਹਾਂ ਕੋਈ ਨਾ ਕੋਈ ਹਰ ਨਵੀਂ ਸਵੇਰ ਕੋਈ ਨਾ ਕੋਈ ਆਫੀਸਰ ਵੱਲੋਂ ਕੋਈ ਨਾ ਕੋਈ ਨਵਾਂ ਇੰਸਟਰਕਸ਼ਨ ਦਿੱਤੀ ਜਾਂਦੀ ਹੈ, ਤਾਂ ਉਹਦੇ ਨਾਲ ਗਾਹਕ ਸੋਚ 'ਚ ਪੈ ਜਾਂਦਾ ਕਿ ਅਸੀਂ ਕੀ ਪਟਾਕੇ ਲਈਏ ਜਾਂ ਨਾ ਲਈਏ, ਆਪਣੇ ਬੱਚਿਆਂ ਦੀਆਂ ਖੁਸ਼ੀਆਂ ਮਨਾਈਏ ਜਾਂ ਨਾ ਮਨਾਈਏ।
ਕਿਹੜੇ ਕਿਹੜੇ ਜਗ੍ਹਾ ਤੁਹਾਡੇ ਪਟਾਕੇ ਇੱਥੋਂ ਜਾਂਦੇ ਨੇ ਤੇ ਕੀ ਫਰਕ ਉਹਨਾਂ ਸਟੇਟਾਂ ਦੇ ਵਿੱਚ ਪੈ ਗਿਆ?
ਚੰਡੀਗੜ੍ਹ ਦੇ ਵਿੱਚ ਇਸ ਟਾਈਮ ਬੈਨ ਲਾ ਦਿੱਤਾ ਗਿਆ। ਉਹਨਾਂ ਦੇ ਗਾਹ ਦੁਕਾਨਦਾਰਾਂ ਨੇ ਆਪਣੇ ਪੈਸੇ ਲਾ ਕੇ ਪਟਾਕੇ ਲਏ ਹੋਏ ਸੀ, ਹੁਣ ਉਹ ਤੜਫ ਰਹੇ ਆ, ਉਹਨਾਂ ਦਾ ਪੈਸਾ ਬਰਬਾਦ ਜਾ ਰਿਹਾ। ਉਹ ਕੀ ਕਰਨ ਉਸ ਪਟਾਕੇ ਨੂੰ? diwali ਦੇ ਬਾਅਦ ਇਹ ਪਟਾਕਾ ਪੈਸਾ ਕੰਮ ਨਹੀਂ ਆਉਣਾ ਹੈ, ਕਿਸੇ ਵੀ ਯੂਜ਼ ਨਹੀਂ ਹੁੰਦਾ ਹੈ। ਜੇ ਹਿਮਾਚਲ ਦੇ ਵਿੱਚ ਪਟਾਕਾ ਜਾਂਦਾ, ਉੱਥੇ ਵੀ ਇਹੀ ਚੱਲ ਰਿਹਾ। ਆਪਣੇ ਪੰਜਾਬ ਦੇ ਵਿੱਚ ਵੀ ਕਦੇ ਸ਼ੁਰੂ ਕਰ ਦਿੰਦੇ ਆ, ਕਦੇ ਬੰਦ ਕਰ ਦਿੰਦੇ ਆ। ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇੱਕ ਤਿਉਹਾਰ ਸਾਲ ਬਾਅਦ ਆਉਂਦਾ, ਉਹਨੂੰ ਬੜੀ ਖੁਸ਼ੀ ਦੇ ਨਾਲ ਮਨਾਉਣ ਦੇ ਲਈ ਖੁੱਲ੍ਹੀ ਛੂਟ ਦਿੱਤੀ ਜਾਵੇ, ਇਹ ਇੰਸਟਰਕਸ਼ਨ ਦਿੱਤੀ ਜਾਵੇ ਵੀ ਪੋਲਿਊਸ਼ਨ ਦੇ ਕਾਰਨ ਖੁੱਲ੍ਹੇ ਗਰਾਊਂਡਾਂ ਦੇ ਵਿੱਚ ਉਹਨਾਂ ਨੂੰ, ਜਿਵੇਂ ਸਾਡੀ ਇਹ ਰੋਡ ਬਣਾਈ ਹੈ, ਬਡਾਲੀ ਰੋਡ ਹੈ, ਇਸ ਉੱਤੇ ਪਟਾਕੇ ਵੇਚਣ ਦੀ ਇੱਕ ਵਾਰੀ ਸ਼ਹਿਰ ਦੇ ਵਿੱਚੋਂ ਬਾਹਰ ਬਣਾ ਦਿੱਤਾ। ਹੁਣ ਉਹ ਸਰਕਾਰ ਆਲੇ ਦੁਆਲੇ ਮਕਾਨਾਂ ਵਾਲਿਆਂ ਦੇ ਨਕਸ਼ੇ ਪਾਸ ਕਰਾਉਂਦੀ ਹੈ, ਉਹ ਫਿਰ ਆਬਾਦੀ ਹੋ ਜਾਂਦੀ ਹੈ, ਫਿਰ ਇਹ ਵੀ ਬਾਹਰ ਨਿਕਲਣਾ ਜਾਂ ਉਹਨੂੰ ਕਹਿੰਦੇ ਆ ਵੀ ਇਹਨਾਂ ਤੋਂ ਵੀ ਬਾਹਰ ਚਲੋ। ਇਹ ਸ਼ਹਿਰ ਤੇ ਬਾਹਰ ਜਾਈਏ ਕਿੱਥੇ ਹੁਣ? ਪਹਿਲਾਂ ਅਸੀਂ ਦੋ ਕਿਲੋਮੀਟਰ ਸ਼ਹਿਰ ਦੇ ਬਾਹਰ ਬੈਠੇ ਸੀਗੇ, ਹੁਣ ਸ਼ਹਿਰ ਵਿੱਚ ਆ ਰਿਹਾ। ਦੇਖੋ ਤੁਸੀਂ ਬਾਹਰ ਜਾ ਕੇ ਦੇਖੋ ਆਪਣੇ ਕੈਮਰੇ ਦੇ ਨਾਲ, ਸਾਰਾ ਖਾਲੀ ਪਿਆ ਇਲਾਕਾ, ਸਿਰਫ ਆਤਿਸ਼ਬਾਜ਼ੀ ਵੇਚਣ ਵਾਲੇ ਹੀ ਇੱਥੇ ਆਉਂਦੇ ਆ, ਉਹੀ ਬੈਠਦੇ ਆ। ਸਾਲ ਬਾਅਦ ਇਹ ਬਾਜ਼ਾਰ ਖੁੱਲ੍ਹਦਾ।
ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਆਪਣੇ ਇਹਨਾਂ ਦੇ ਇਹਨਾਂ ਨਿਯਮਾਂ ਦੇ ਨਾਲ ਜਿਸ ਤਰ੍ਹਾਂ ਵੀ ਚੱਲਦੀ ਹੈ, ਇਹਨੂੰ ਠੀਕ ਕਰੇ।
ਮਾਰਕੀਟ ਦਾ ਤੁਹਾਡੇ ਸਾਹਮਣੇ ਹਾਲ ਹੈ ਜੀ, ਬੇੜਾ ਗਰਕ ਹੋਇਆ ਪਿਆ। ਬਾਕੀ ਮੋਦੀ ਸਰਕਾਰ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਕਿ ਜਿਹੜਾ ਪੋਲਿਊਸ਼ਨ ਚੱਲ ਰਿਹਾ ਹੈ ਗੱਡੀਆਂ ਦਾ, ਉਹਦੇ ਉੱਪਰ ਇਹਨਾਂ ਨੂੰ ਬੈਨ ਕਰਨੇ ਚਾਹੀਦਾ ਕਿ ਪੋਲਿਊਸ਼ਨ ਗੱਡੀਆਂ ਦਾ ਚੱਲ ਰਿਹਾ ਜ਼ਿਆਦਾ ਕਿ ਪੋਲਿਊਸ਼ਨ ਇੱਕ ਸਾਲ ਦੇ ਵਿੱਚ ਇੱਕ ਦਿਨ ਇਹਨਾਂ ਨੂੰ ਚਲਾਉਣਾ ਹੁੰਦਾ, ਉਹ ਵੀ ਇਹਨਾਂ ਨੇ ਬੈਨ ਕਰਿਆ ਹੋਇਆ। ਮੋਦੀ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰਾ ਕੁਝ ਚਲਾਉਣਾ ਚਾਹੀਦਾ ਜੀ। ਜੇ ਪਟਾਕੇ ਬੰਦ ਕਰੇ ਹੈ ਤਾਂ ਗੱਡੀਆਂ ਪੋਲਿਊਸ਼ਨ ਜਿਹੜਾ ਸਭ ਤੋਂ ਫੈਕਟਰੀਆਂ ਦਾ ਜ਼ਿਆਦਾ ਧੂੰਆਂ ਹੈ ਕਿ ਉਹ ਰੋਕਣਾ ਚਾਹੀਦਾ ਕਿ ਇੱਕ ਇੱਕ ਸਾਲ ਦੇ ਵਿੱਚ ਸਿਰਫ ਇੱਕ ਦਿਨ ਹੁੰਦਾ diwali ਦਾ ਜੀ, ਇਹ ਦਿਨ ਵੀ ਇਹਨਾਂ ਨੇ ਪਟਾਕੇ ਨਾ ਚਲਾਉਣ ਦਿੱਤੇ ਫਿਰ ਤਾਂ ਜਨਤਾ ਦਾ ਕੋਈ ਫਾਇਦਾ ਨਹੀਂ ਜੀ। ਮੋਦੀ ਸਰਕਾਰ ਨੂੰ ਇੰਨਾ ਕੁ ਤਾਂ ਹੋਣਾ ਚਾਹੀਦਾ ਕਿ ਇੱਕ ਸਾਲ ਦੇ ਵਿੱਚ ਇੱਕ ਦਿਨ ਤਾਂ ਪਟਾਕੇ ਚਲਾਣੇ ਦੇਣੇ ਚਾਹੀਦੇ। ਬਾਕੀ ਜੀ ਮੈਂ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮਾੜੀ ਮੋਟੀ ਸਰਕਾਰ ਨੂੰ ਹੋਣੇ ਚਾਹੀਦਾ ਕਿ ਕੁਰਾਲੀ ਦੇ ਵਿੱਚ ਇੱਕ ਦਿਨ ਦੇ ਵਾਸਤੇ ਇਹਨਾਂ ਨੇ ਜਿਹੜੇ ਆ ਕੇ ਆਪਣੇ ਪਟਾਕੇ ਲਾਉਣ ਵਾਲੇ ਬੰਦੇ ਨੇ ਜੀ, ਇਹਨਾਂ ਨੂੰ ਕੋਈ ਬੈਨੀਫਿਟ ਹੋ ਨਹੀਂ ਰਿਹਾ ਜੀ। ਤੁਹਾਡੇ ਸਾਹਮਣੇ ਦੁਕਾਨ ਦਾ ਹਾਲ, ਜਿੱਦਾਂ ਮਾਲ ਲਿਆ ਹੋਇਆ ਉੱਦਾਂ ਹੀ ਮਾਲ ਪਿਆ ਏ। ਤੇ ਬਾਕੀ ਇੰਨਾ ਕਿ ਆਪਣੀ ਗੁਜ਼ਾਰਿਸ਼ ਹੈ ਕਿ ਇੱਕ ਇਹ ਜਿਹੜੇ ਸ਼ਹਿਰ ਬੰਦ ਕਰੇ ਹੋਏ ਨੇ ਚੰਡੀਗੜ੍ਹ ਕਰਕੇ ਸਾਨੂੰ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਕਿ ਇਹ ਜਿਹੜੀ ਆਪਣੀ ਮਾਰਕੀਟ ਸਾਰੀ ਕਲੋਜ਼ ਹੋਈ ਪਈ ਹੈ। ਇਹ ਮੇਨ ਗਾਹਕ ਸਾਡਾ ਚੰਡੀਗੜ੍ਹ ਦਾ, ਚੰਡੀਗੜ੍ਹ ਖੋਲੂਗੇ ਤਾਂ ਮਤਲਬ ਪੰਜਾਬ ਦੇ ਵਿੱਚ ਜਿਹੜਾ ਵੀ ਗਾਹਕ ਸਾਰਾ ਪੰਜਾਬ ਦਾ ਗਾਹਕ ਇੱਧਰ ਸਾਡੇ ਕੋਲ ਆਊਗਾ ਤਾਂ ਮਤਲਬ ਮਾਰਕੀਟ ਚੱਲੂਗੀ ਜੀ। ਬਸ
ਕਿੰਨਾ ਨੁਕਸਾਨ ਤੁਹਾਨੂੰ?
ਨੁਕਸਾਨ ਤੁਹਾਡੇ ਸਾਹਮਣੇ ਹੈ ਜੀ, ਸਾਰਾ ਮਾਲ ਟੋਟਲੀ ਇੱਦਾਂ ਹੀ ਪਿਆ, ਕਸਟਮਰ ਕੋਈ ਹੈ ਨਹੀਂ ਜੀ। ਜਿੱਥੇ ਸਾਡੀ ਦੋ ਤਿੰਨ ਲੱਖ ਦੀ ਸੇਲ ਸੀਗੀ ਜੀ, ਉੱਥੇ ਹੀ ਲੱਖ ਵੀਹ ਹਜ਼ਾਰ ਦੀ ਸੇਲ ਰਹਿ ਗਈ ਜੀ।
ਤਾਂ ਸਰਕਾਰ ਕਹਿੰਦੀ ਹੈ ਕਿ ਇਸ ਦੀ ਵਜ੍ਹਾ ਤੋਂ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ, ਖਾਸ ਕਰ ਕਰੋਨਾ ਦੇ ਟਾਈਮ ਉਹਨਾਂ ਨੇ ਇਹ ਜ਼ਿਆਦਾ।
ਕਰੋਨਾ ਸਰ, ਕਰੋਨਾ ਵੀ ਉੱਥੇ ਹੋਣਾ ਚਾਹੀਦਾ ਜਿੱਥੇ ਕਰੋਨਾ ਹੈਗਾ ਹੈ ਜੀ। ਕਰੋਨਾ ਹੁਣ ਇੰਡੀਆ ਵਿੱਚ ਬਿਲਕੁਲ ਜ਼ੀਰੋ ਪਰਸੈਂਟ ਹੈ ਜੀ, ਤੁਹਾਡੇ ਸਾਹਮਣੇ ਤਾਂ ਸਰਕਾਰ ਨੂੰ ਵੀ ਪਤਾ ਹੈ ਜੀ, ਕਰੋਨਾ ਬਿਲਕੁਲ ਹੈ ਹੀ ਨਹੀਂ ਹੁਣ ਤਾਂ ਜੀ। ਕਰੋਨਾ ਜੇ ਹੋਊਗਾ ਤਾਂ ਕਰੋਨਾ ਹੋਊਗਾ, ਪੋਲਿਊਸ਼ਨ ਕਿੱਥੇ ਪੋਲਿਊਸ਼ਨ? ਜੇ ਗ੍ਰੀਨ ਪਟਾਕਾ ਇਹਨਾਂ ਨੇ ਲੌ ਕਰਿਆ ਸੀ, ਗ੍ਰੀਨ ਪਟਾਕਾ ਅਜੇ ਤੱਕ ਬਣਿਆ ਕਿਉਂ ਨਹੀਂ ਜੀ?
ਅੱਛਾ, ਗ੍ਰੀਨ ਪਟਾਕੇ ਬਣੇ ਨਹੀਂ ਹੈ?
ਗ੍ਰੀਨ ਪਟਾਕਾ ਬਣਿਆ ਨਹੀਂ। ਜੇ ਗ੍ਰੀਨ ਪਟਾਕਾ ਬਣਿਆ ਹੁੰਦਾ ਫਿਰ ਪੋਲਿਊਸ਼ਨ ਇਹਨਾਂ ਨੇ ਰੋਕਣਾ ਨਹੀਂ ਸੀਗਾ ਜੀ। ਜੇ ਸਰਕਾਰ ਨੇ ਕਿਹਾ ਸੀ ਗ੍ਰੀਨ ਪਟਾਕਾ ਬਣੂਗਾ ਤਾਂ ਪਟਾਕੇ ਚੱਲੂਗੇ, ਗ੍ਰੀਨ ਪਟਾਕਾ ਬਣੂਗਾ ਤਾਂ ਅਸੀਂ ਵੇਚੂਗੇ ਜੀ।
ਤੇ ਜਿੱਥੋਂ ਤੁਸੀਂ ਲੈ ਕੇ ਆਏ ਹੋ ਫੈਕਟਰੀਆਂ ਤੋਂ ਮਾਲ, ਉੱਥੇ ਗ੍ਰੀਨ ਪਟਾਕੇ ਨਹੀਂ ਬਣਾਏ ਗਏ?
ਕੋਈ ਕੋਈ ਗ੍ਰੀਨ ਕੋਈ ਗ੍ਰੀਨ ਪਟਾਕਾ ਹੈ ਹੀ ਨਹੀਂ ਜੀ।
मैं मंडी जिला में कोटली लेके जा रहा हूँ पटाखा। पटाखा
ਤੇ ਪਟਾਕੇ ਤੁਸੀਂ ਲੈ ਕੇ ਜਾ ਰਹੇ ਹੋ, ਕੀ ਫਰਕ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਐਤਕੀ ਪਟਾਕੇ ਮਾਰਕੀਟ ਦੇ ਵਿੱਚ?
कुछ ज़्यादा रेट चढ़ गए हैं पिछले साल, पिछले साल से ज़्यादा महंगे हो रहे हैं।
ਨਹੀਂ, ਖਰੀਦਣ ਦੇ ਵਿੱਚ, ਲੋਕਾਂ ਦੇ ਵਿੱਚ ਰੁਝਾਨ ਦੇ ਵਿੱਚ ਵੀ ਕੀ ਹੈ ਕਿ ਵਿਕਰੀ ਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ, ਪਿਛਲੇ ਸਾਲ ਦੇ ਮੁਕਾਬਲੇ ਘੱਟ ਮਾਲ ਲੈ ਕੇ ਜਾ ਰਹੇ ਹੋ ਜਾਂ?
नहीं, कट पिछले साल ज़्यादा माल गया था, इस बार कम आ जा रहा है कोरोना करके।
ਕਰੋਨਾ ਕਰਕੇ? ਤੇ ਹੋਰ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਪੋਲਿਊਸ਼ਨ ਵੱਧ ਰਿਹਾ ਇਸ ਦੀ ਵਜ੍ਹਾ ਤੋਂ, ਕਈ ਜਗ੍ਹਾ ਕਈ ਸਟੇਟਾਂ ਨੇ ਬੈਨ ਵੀ ਲਾਤੇ ਨੇ ਪਟਾਕੇ, ਐਨਜੀਟੀ ਨੇ ਵੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਕਿਹਾ ਕੱਲ ਕਿ ਜਿੱਥੇ ਪੋਲਿਊਸ਼ਨ ਜ਼ਿਆਦਾ ਹੈਗਾ ਉੱਥੇ ਨਹੀਂ ਚੱਲਣੇ ਚਾਹੀਦੇ ਪਟਾਕੇ। ਉਹਦਾ ਵੀ ਫਰਕ ਕੀ ਲੱਗ ਰਿਹਾ ਤੁਹਾਨੂੰ?
लग रहा है हिमाचल में दिया दो जगह भी हमारे सी एम साहब ने, बद्दी नालागढ़ में जो वहाँ पोल्यूशन ज़्यादा है, और बाकी जगह भी कर रहे हैं, कुछ विचार कर रहे हैं, अभी पूरा अनाउंस नहीं किया उन्होंने, बताया नहीं, बता रहे हैं कुछ दिनों में बता देंगे कि वहाँ चले ना चले पटाखा।
कोई पक्का नहीं है।
ਆਪਾਂ ਤੁਹਾਨੂੰ ਦਿਖਾ ਰਹੇ ਸੀਗੇ ਕੁਰਾਲੀ ਦੀ ਪਟਾਕਿਆਂ ਦੀ ਹੋਲਸੇਲ ਮਾਰਕੀਟ ਦਾ ਹਾਲ ਕਿ ਕਿੱਦਾਂ ਇੱਕ ਪਾਸੇ ਹੈਲਥ ਦਾ ਇਸ਼ੂ ਹੈ, ਏਅਰ ਪੋਲਿਊਸ਼ਨ ਜਿਹੜਾ ਕਹਿੰਦੇ ਨੇ ਪਟਾਕਿਆਂ ਦੀ ਵਜ੍ਹਾ ਤੋਂ ਹੁੰਦਾ ਹੈ, ਤੇ ਕਰੋਨਾ ਵਾਇਰਸ ਦੇ ਚਲਦੇ ਅਮ, ਕਹਿੰਦੇ ਨੇ ਕਿ ਏਅਰ ਪੋਲਿਊਸ਼ਨ ਦੀ ਵਜ੍ਹਾ ਤੋਂ ਕਰੋਨਾ ਵਾਇਰਸ ਹੋਰ ਫੈਲ ਸਕਦਾ ਹੈ। ਇੱਕ ਪਾਸੇ ਹੈਲਥ ਦਾ ਇਸ਼ੂ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਵਪਾਰੀਆਂ ਦਾ ਇਸ਼ੂ ਹੈ, ਜਿਨ੍ਹਾਂ ਨੇ ਲੱਖਾਂ ਰੁਪਏ ਇਨਵੈਸਟ ਇਸ ਦੇ ਵਿੱਚ ਕੀਤੇ ਨੇ। ਜਿਹੜਾ ਦਸ ਗਿਆਰਾਂ ਮਹੀਨੇ ਦਾ ਸਾਰਾ ਪ੍ਰੋਸੈਸ ਇਹਨਾਂ ਨੂੰ ਪਟਾਕੇ ਖਰੀਦਣ ਦੇ ਵਿੱਚ ਲੱਗਦਾ ਹੈ, ਉਹ ਜਿਹੜਾ ਹੈਗਾ ਇਹਦੇ ਕੰਟਰਾਡਿਕਟਰੀ ਇੱਕ ਸਿਚੁਏਸ਼ਨ ਹੈਗੀ। ਵਪਾਰੀ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਇਸ ਕਨਫਿਊਜ਼ਨ ਦਾ ਸਾਰੇ ਦਾ ਹੋ ਰਿਹਾ ਹੈ। ਹਾਲਾਂਕਿ ਪੰਜਾਬ ਨੇ ਪਟਾਕੇ ਬੈਨ ਨਹੀਂ ਕੀਤੇ ਨੇ, ਚੰਡੀਗੜ੍ਹ ਨੇ ਪਟਾਕੇ ਬੈਨ ਕੀਤੇ ਨੇ। ਜਿਹੜਾ ਕੁਰਾਲੀ ਦਾ ਮੇਨ ਕਸਟਮਰ ਸੀਗਾ ਹੋਲਸੇਲ ਮਾਰਕੀਟ ਦੇ, ਉਹ ਚੰਡੀਗੜ੍ਹ ਦੇ ਵਪਾਰੀ ਸੀਗੇ, ਤੇ ਉਸ ਚੰਡੀਗੜ੍ਹ ਦਾ ਬੈਨ ਕਰਨੇ ਦਾ ਇਹਨਾਂ ਨੂੰ ਇੱਕ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਹੈ। ਤੇ ਇਸ ਸਾਰੇ ਕਨਫਿਊਜ਼ਨ ਦਾ ਕਸਟਮਰ ਜਿਹੜੇ ਰਿਟੇਲਰਸ ਹੈਗੇ, ਉਹ ਘੱਟ ਜਿਹੜੇ ਹੈਗੇ ਇਸ ਮਾਰਕੀਟ ਦੇ ਵਿੱਚ ਆ ਰਹੇ ਨੇ, ਚਾਹੇ ਉਹ ਪੰਜਾਬ ਤੇ ਹੋ, ਚਾਹੇ ਉਹ ਹਿਮਾਚਲ ਤੇ ਹੋ, ਤੇ ਉਸ ਦਾ ਨੁਕਸਾਨ ਵੀ ਜਿਹੜਾ ਹੈਗਾ ਕੁਰਾਲੀ ਦੇ ਹੋਲਸੇਲ ਟ੍ਰੇਡਰਸ ਨੂੰ ਜਿਹੜਾ ਹੈ ਉਹ ਹੋ ਰਿਹਾ ਹੈ।